ਸਾਵਣ ਤੋਂ ਪਾਏ ਤੇਰੇ ਅੰਤਰ ਤੀਰਥ ਨਾਲੇ। ਗਾਵੇ ਜੋਧ ਮਹਾਂਪੁਰਸ਼ ਸੂਰਾ ਗਾਵੇ ਬਾਣੀ ਪਿਆਰੇ। ਗਾਵੇ ਗੰਢ ਭੰਡਾ ਕਰ ਕਰ ਰੱਖੇ ਤੇਰੇ ਧਾਰੇ। ਸਹੀ ਤੁਧਨੋ ਗਾਵਨ ਜੋ ਗਾਵਨ ਤੇਰੇ ਮਨ ਰਸਾਲੇ। ਹੋਰ ਕੇਤੇ ਤੁਧਨੋ ਗਾਵਨ ਜੇ ਮੈਂ ਨਾਉ ਨਾਨਕ ਕਿਆ ਵਿਚਾਰ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇਕੱਠ ਹੋਇਆ ਸੀਗਾ ਜੀ, ਜਿਹੜੇ ਸਾਡੇ ਸਿੰਘ ਦੀ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ ਸਬੰਧ ਦੇ ਵਿੱਚ ਅਸੀਂ ਇੱਕ ਦਰਖਾਸਤ ਦਿੱਤੀ ਸੀਗੀ ਉਹਨਾਂ ਪੱਤਰਕਾਰਾਂ ਖਿਲਾਫ ਜਿਨ੍ਹਾਂ ਨੇ ਉਹਨੂੰ ਉਕਸਾ ਕੇ, ਮਾਈਂਡ ਉਹਦਾ ਵਾਸ਼ ਕਰਕੇ, ਹਨਾ, ਵੀ ਉਹਨੂੰ ਬਹਿਕਾਵੇ 'ਚ ਲਿਆ ਕੇ ਉਹਦੀ ਭਾਵਨਾ ਠੇਸ ਪਹੁੰਚਾ ਕੇ ਉਹ ਗਰਮ ਖਿਆਲ ਉਹ ਤੋਂ ਬਿਆਨ ਦਵਾਏ ਗਏ ਨੇ, ਤੇ ਉਹਨਾਂ ਦੇ ਖਿਲਾਫ ਅਸੀਂ ਦਰਖਾਸਤ ਦਿੱਤੀ ਸੀ ਉਰੇ, ਤੇ ਉਹ ਅੱਜ ਅਸੀਂ ਉਸ ਸਬੰਧ ਵਿੱਚ ਇਕੱਠੇ ਹੋਏ ਸੀਗੇ।
ਕਿਹੜੇ ਪੱਤਰਕਾਰ?
ਇਹ ਜੀ, ਇਹ ਦੋ ਪੱਤਰਕਾਰ ਨੇ, ਇੱਕ ਮਾਈਕਲ ਆ ਸਮਰਾਲੇ ਤੋਂ, ਇੱਕ ਰਿੱਕੀ ਭਾਰਦਵਾਜ। ਇਹ ਬੰਦਿਆਂ ਨੇ ਸਾਡੇ ਸਿੰਘ ਨੂੰ ਉਕਸਾਇਆ ਸੀਗਾ। ਉਕਸਾ ਕੇ ਉਹਨਾਂ ਨੂੰ ਬਾਈਟ ਦੇਣ ਲਈ ਮਜਬੂਰ ਕੀਤਾ। ਫਿਰ ਵੀ ਉਹਨੇ ਕਿਹਾ ਵੀ ਮੇਰੀ ਜਿਹੜੀ ਇਹ ਬਾਈਟ ਆ ਵੀ ਚਲਾਈ ਨਾ ਜਾਵੇ। ਫਿਰ ਉਹਨੇ ਮੈਨੂੰ ਵੀ ਫੋਨ ਕਰਕੇ ਕਿਹਾ ਵੀ ਬਾਬਾ ਜੀ, ਮੇਰੀ ਵੀ ਬਾਈਟ ਉਹਨਾਂ ਨੇ ਲਈ ਆ, ਵੀ ਉਹਨਾਂ ਨੂੰ ਕਹੋ ਵੀ ਮੇਰੀ ਬਾਈਟ ਨਾ ਚਲਾਉਣ। ਉਸੇ ਟਾਈਮ ਮੈਂ ਆਪਣੇ ਉਹਨੂੰ, ਜਿਹੜਾ ਮਾਈਕਲ ਪੱਤਰਕਾਰ ਆ, ਮੈਂ ਉਹਨੂੰ ਫੋਨ ਕਰਿਆ ਸੀ, ਭਾਈ ਵੀ ਇਹ ਜਿਹੜੀ ਬਾਈਟ ਆ, ਵੀ ਵੀਰ ਦੀ ਬਾਈਟ ਨਾ ਚਲਾਈਂ, ਵੀ ਇਹਨੂੰ ਡਿਲੀਟ ਕਰ ਦਿਓ। ਪਰ ਇਹਨਾਂ ਨੇ ਕੋਈ ਅਣਸੁਣੀ ਕਰਤੀ, ਬਾਈਟ ਨੂੰ ਚਲਾਇਆ, ਤੇ ਜਿਸ ਦੇ ਨਾਲ ਸਾਡੇ ਸਿੰਘ ਦੀ ਜਿਹੜੀ ਛਵੀ ਆ ਜਾਂ ਉਹਦੇ ਬਾਣੇ ਦਾ ਕਿਰਦਾਰ ਕੁਸ਼ੀ ਹੋਈ ਆ, ਲੋਕਾਂ ਵੱਲੋਂ ਉਹਨੂੰ ਇੰਨਾ ਕੁ ਉਹ ਕਰਤਾ ਹੈ ਇਹ ਦੋ ਬੰਦਿਆਂ ਦੀ ਬਦੌਲਤ ਵੀ ਉਹ ਅੱਜ ਮਰਨ ਕਿਨਾਰੇ ਪਿਆ ਹਸਪੀਟਲ 'ਚ। ਕਿਹਦੀ ਬਦੌਲਤ? ਇਹ ਦੋ ਪੱਤਰਕਾਰਾਂ ਦੀ ਬਦੌਲਤ। ਅਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਸੀਗੀ, ਉਹ ਦਰਖਾਸਤ ਦੇ ਆਧਾਰ ਤੇ ਆਹ ਅਸੀਂ ਪਰਚਾ ਹੋਇਆ ਉਹ ਦੋਨਾਂ ਪੱਤਰਕਾਰਾਂ ਤੇ, ਜਿਨ੍ਹਾਂ ਨੇ ਸਮਰਾਲੇ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਆ। ਇਹਨਾਂ ਨੂੰ ਇਹ ਨਹੀਂ ਆਇਆ ਵੀ ਇੱਕ ਸਿੰਸੀਅਰ ਜਿਹੜਾ ਪੱਤਰਕਾਰ ਆ ਵੀ ਉਹਦੇ ਕੁਛ ਕਿਰਦਾਰ ਹੁੰਦੇ ਨੇ, ਉਹਦਾ ਕੁਛ ਆਪਦਾ ਉਹ ਵਜੂਦ ਹੁੰਦਾ ਵੀ ਅਸੀਂ ਵੀ ਜੇ ਇੱਕ ਬੰਦੇ ਨੇ ਚਲੋ ਬਿਆਨ ਤੁਸੀਂ ਉਹਨੂੰ ਉਕਸਾ ਕੇ ਬਿਆਨ ਲੈ ਲਏ, ਵੀ ਅਸੀਂ ਇਹ ਬਿਆਨ ਲਾਈਏ ਜਾਂ ਨਾ ਲਾਈਏ, ਪਰ ਉਹ ਬੰਦਿਆਂ ਨੇ ਇਹ ਨਹੀਂ ਸੋਚਿਆ, ਇੱਕ ਮਾਹੌਲ ਖਰਾਬ ਕਰਨ ਦਾ ਮਾਰਾ ਉਹ ਬੰਦਿਆਂ ਨੇ ਚੱਕ ਕੇ ਉਹਦੀ ਵੀਡੀਓ ਚੈਨਲਾਂ ਤੇ ਪਾਤੀ। ਜਦ ਕਿ ਸਾਡੇ ਸਿੰਘ ਨੇ ਵੀ ਉਹਨੂੰ ਕਿਹਾ, ਅਸੀਂ ਵੀ ਕਿਹਾ ਵੀ ਭਾਈ ਵੀ ਇਹ ਚੈਨਲਾਂ ਤੋਂ ਕੱਟ ਦਿਓ, ਇਹ ਚਲਾਇਓ ਨਾ। ਸਾਹਿਬ ਨੇ ਵੀ ਸਾਨੂੰ ਬੁਲਾਇਆ ਸੀ, ਅਸੀਂ ਉੱਥੇ ਵੀ ਗਏ ਆ, ਤਾਂ ਸੋ ਡੀਐਸਪੀ ਸਾਹਿਬ ਨੇ ਵੀ ਇਹਨਾਂ ਨੂੰ ਫੋਨ ਕਰਕੇ ਕਿਹਾ ਵੀ ਜਿਹੜੀ ਇਹ ਸਿੰਘ ਦੀ ਵੀਡੀਓ ਆ, ਇਹ ਤੁਸੀਂ ਡਿਲੀਟ ਕਰਾਓ। ਠੀਕ ਹੈ ਜੀ।
ਕਿਹੜੇ ਚੈਨਲ ਨੇ?
ਇੱਕ ਪੀਟੀਸੀ ਹੈ ਜੀ, ਇੱਕ ਚੈਨਲ ਹੋਰ ਹੈ ਜੀ ਜਿਹੜਾ ਰੋਜ਼ਾਨਾ ਸਪੋਕਸਮੈਨ ਦਾ। ਤੇ ਅਸੀਂ ਫਿਰ ਇਹ ਜਿਹੜੇ ਚੈਨਲਾਂ ਦੇ ਜਿਹੜੇ ਉੱਪਰਲੇ ਸੰਪਾਦਕ ਨੇ, ਅਸੀਂ ਉਹਨਾਂ ਨਾਲ ਗੱਲ ਕੀਤੀ ਆ। ਉਹ ਕਹਿੰਦੇ ਵੀ ਸਾਡੇ ਇਹ ਪੱਤਰਕਾਰ ਨਹੀਂ ਹੈਗੇ, ਠੀਕ ਹੈ, ਇਹ ਸਾਨੂੰ ਖਬਰਾਂ ਖਬਰਾਂ ਭੇਜਦੇ ਨੇ ਜ਼ਰੂਰ, ਪਰ ਵੀ ਸਾਡਾ ਕੋਈ ਇਹਨਾਂ ਨਾਲ ਲੈਣ ਦੇਣ ਨਹੀਂ ਹੈਗਾ।
ਪਰਚੇ ਹੋਏ ਕਿਹੜੀਆਂ ਧਾਰਾਵਾਂ 'ਚ?
ਇਹ ਜਿਹੜਾ ਪਰਚਾ ਹੋਇਆ ਜੀ, ਇਹਨਾਂ ਤੇ ਭਾਰਤੀ ਨਿਆਂ ਸੰਸਥਾ ਦੇ ਅਧੀਨ 192 ਧਾਰਾ ਲਾਈ ਆ ਜੀ, 61(2) ਤੇ 299।
ਇਹ ਧਾਰਾ ਲੱਗੀਆਂ ਨੇ ਜੀ। ਪਰ ਅਸੀਂ ਮੰਗ ਕਰਦੇ ਆ ਵੀ ਇਹ ਧਾਰਾ ਜਿਹੜੀਆਂ ਲੱਗੀਆਂ ਨੇ, ਚਲੋ ਠੀਕ ਆ ਪ੍ਰਸ਼ਾਸਨ ਨੇ ਲਾਤੀਆਂ, ਪਰ ਅਸੀਂ ਜਿਹੜਾ ਉਹਨੂੰ ਮਰਨ ਤੱਕ ਮਜਬੂਰ ਕਰਤਾ ਵੀ ਇਹਦੇ ਵਿੱਚ ਵਾਧਾ ਕੀਤਾ ਜਾਵੇ। ਠੀਕ ਹੈ ਜੀ, ਜੋ ਮੌਜੂਦ ਧਾਰਾ ਬਣਦੀ ਆ ਵੀ ਇੱਕ ਬੰਦੇ ਦੀ ਜਿਹੜੀ ਮਰਨ ਲਈ ਮਜਬੂਰ ਕੀਤਾ ਗਿਆ ਉਹਨੂੰ ਇਹ ਸਟੈਪ ਤੋਂ ਬਾਅਦ ਵੀ ਉਹ ਧਾਰਾ ਇਹਦੇ ਵਿੱਚ ਲਾਗੂ ਕੀਤੀ ਜਾਵੇ, ਨਾਲ ਨਾਲ ਇਹ ਬੰਦੇ ਜਲਦੀ ਤੋਂ ਜਲਦੀ ਅਰੈਸਟ ਕੀਤੇ ਜਾਣ। ਠੀਕ ਹੈ ਜੀ, ਨਹੀਂ ਫਿਰ ਜੇ ਇਹ ਬੰਦੇ ਅਰੈਸਟ ਨਾ ਹੋਏ ਤਾਂ ਫਿਰ ਸਾਨੂੰ ਮਜਬੂਰਨ ਧਰਨੇ ਤੇ ਬੈਠਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਿਤਪਾਲ ਸਿੰਘ ਸਮਰਾਲੇ ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਸਮਰਾਲੇ ਦੇ ਵਿੱਚ ਛੋਟੀ ਛੋਟੀਆਂ ਕਈ ਸੰਸਥਾਵਾਂ ਨੇ ਜਿਹੜੀਆਂ ਆਪਣੇ ਤੌਰ ਤੇ ਸਮਾਜ ਸੇਵਾ ਦੇ ਕੰਮ ਕਰਦੀਆਂ ਨੇ। ਉਹਨਾਂ ਦੇ ਜਿੰਨੇ ਵੀ ਕਾਰਕੁਨ ਸੀਗੇ, ਜੋ ਹੁਸ਼ਿਆਰਪੁਰ ਦੇ ਵਿੱਚ ਘਟਨਾ ਹੋਈ ਸੀ ਬੱਚੇ ਨਾਲ ਪ੍ਰਵਾਸੀ ਵੱਲੋਂ, ਉਹਦੇ ਵਿੱਚ ਇੱਕ ਮੈਮੋਰੰਡਮ ਸਥਾਨਕ ਪ੍ਰਸ਼ਾਸਨ ਨੂੰ ਦੇਣਾ ਸੀਗਾ। ਹਰ ਇੱਕ ਜੋ ਸ਼ਹਿਰ ਦਾ ਬਸ਼ਿੰਦਾ ਸੀਗਾ ਤੇ ਇਨਸਾਨੀਅਤ ਨੂੰ ਪਸੰਦ ਕਰਨ ਵਾਲਾ ਸੀ, ਉਹ ਦਰਦ ਮਹਿਸੂਸ ਕਰਦੇ ਹੋਏ ਉਸ ਮਾਰਚ ਦੇ ਵਿੱਚ ਸ਼ਾਮਲ ਹੋਇਆ, ਜਿਸ ਵਿੱਚ ਸਾਡਾ ਇੱਕ ਸਿੰਘ ਭਾਈ ਹਰਪ੍ਰੀਤ ਸਿੰਘ ਵੀ ਉਸ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਮੈਮੋਰੰਡਮ ਦੇਣ ਗਿਆ। ਉਸ ਤੋਂ ਬਾਅਦ ਕੁਝ ਪੱਤਰਕਾਰ, ਆਪਣੇ ਆਪ ਨੂੰ ਅਖੌਤੀ ਪੱਤਰਕਾਰ ਜਿਹੜੇ ਕਹਿ ਰਹੇ, ਉਹਨਾਂ ਨੇ ਇੱਕ ਬਾਈਟ ਲਈ ਸੀਗੀ, ਜਿਹਦਾ ਇੱਕ ਬਹੁਤ ਵੱਡਾ ਇਸ਼ੂ ਬਣ ਗਿਆ ਸੀ। ਉਸ ਦੀ ਚਲੋ ਕਲੈਰੀਫਿਕੇਸ਼ਨ ਹੋ ਗਈ ਸੀਗੀ, ਸਿੰਘ ਨੇ ਕਲੈਰੀਫਿਕੇਸ਼ਨ ਕਰਤੀ ਸੀਗੀ ਕਿ ਮੇਰੀ ਕੋਈ ਮਨਸ਼ਾ ਕੋਈ ਸਮਾਜ ਦੇ ਵਿੱਚ ਕੋਈ ਭੜਕਾਉਣ ਦੀ ਨਹੀਂ ਸੀਗੀ, ਇੱਕ ਇਮੋਸ਼ਨਲ ਹੋ ਕੇ ਮੈਂ ਕਰੀ ਸੀਗੀ। ਪਰ ਨਾਲ ਹੀ ਮੈਂ ਉਹਨੂੰ ਇਹ ਦੱਸਿਆ ਕਿ ਜਿਹੜੇ ਇਹ ਪੱਤਰਕਾਰ ਨੇ, ਇਹਨਾਂ ਨੇ ਬਹੁਤ ਉਹਨੂੰ ਇੱਕ ਤਰ੍ਹਾਂ ਦਾ ਇਮੋਸ਼ਨਲ ਕਰਕੇ ਮੇਰੇ ਤੋਂ ਬਿਆਨ ਲੈ ਲਏ। ਉਹ ਗੱਲ ਆਈ ਗਈ ਹੋ ਗਈ, ਸਾਰਾ ਕੁਝ ਸਹੀ ਹੋ ਗਿਆ। ਡੀਐਸਪੀ ਸਾਹਿਬ ਦੇ ਕਹਿਣ ਤੇ ਉਹਨੇ ਆਪਣੀ ਕਲੈਰੀਫਿਕੇਸ਼ਨ ਵੀਡੀਓ ਬਣਾ ਕੇ ਹਾਇਰ ਜਿਹੜੀ ਸੀਗੀ ਪ੍ਰਸ਼ਾਸਨ ਨੂੰ, ਪੁਲਿਸ ਨੂੰ ਦੇਤੀ ਕਿ ਇਸ ਮੈਟਰ ਨੂੰ ਕਲੋਜ਼ ਕੀਤਾ ਜਾਵੇ। ਪਰ ਉਸ ਤੋਂ ਬਾਅਦ ਫਿਰ ਇਹੀ ਪੱਤਰਕਾਰਾਂ ਨੇ ਉਹਦੀ ਵੀਡੀਓ ਤੇ ਪੂਰਾ ਟਾਰਗੇਟ ਕਰਕੇ ਨਿਹੰਗ ਸਿੰਘਾਂ ਨੂੰ, ਨਿਹੰਗ ਸਿੰਘ ਦਾ ਯੂ ਟਰਨ ਇਹ ਕਰਕੇ ਇੱਕ ਵੀਡੀਓ ਚਲਾਈ, ਜਿਸ ਦੇ ਕਰਕੇ ਉਹ ਬੰਦਾ ਇੰਨੀ ਕੁ ਆਪਣੀ ਬੇਇੱਜ਼ਤੀ ਮੰਨ ਗਿਆ ਕਿ ਅੱਜ ਸਵੇਰੇ ਉਹਨੇ ਸੁਸਾਈਡ ਅਟੈਂਪਟ ਕਰ ਲਿਆ। ਉਹਨੂੰ ਚੱਕ ਕੇ ਅਸੀਂ ਬਹੁਤ ਸੀਰੀਅਸ ਹਾਲਤ ਦੇ ਵਿੱਚ ਹਸਪੀਟਲ ਦਾਖਲ ਕਰਾਇਆ, ਜਿੱਥੇ ਉਹ ਹੁਣ ਜੇਰੇ ਇਲਾਜ ਹੈ। ਉਹਦੀ ਹਾਲਤ ਹੁਣ ਖਤਰੇ ਤੋਂ ਬਾਹਰ ਆ। ਪਰ ਅਸੀਂ ਪ੍ਰਸ਼ਾਸਨ ਨੂੰ ਮੰਗ ਕੀਤੀ ਕਿ ਜਿਨ੍ਹਾਂ ਨੇ ਉਸ ਨੂੰ ਮਜਬੂਰ ਕੀਤਾ, ਉਸ ਸਿੰਘ ਨੂੰ ਮਜਬੂਰ ਕੀਤਾ ਮਰਨ ਲਈ, ਉਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਸ ਦੀ ਐਸਐਚਓ ਸਾਹਿਬ ਨੇ ਇੱਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਤੀ। ਪਰ ਇਹਦੇ ਵਿੱਚ ਇੱਕ ਜੋ ਉਹਨੂੰ ਉਕਸਾਇਆ ਮਰਨ ਲਈ, ਉਹ ਧਾਰਾ ਨਹੀਂ ਲੱਗੀ ਹੈ ਕਿ ਅਸੀਂ ਮੰਗ ਕਰਦੇ ਹਾਂ ਇੱਕ ਧਾਰਾ ਲੱਗੇ ਇਹ। ਤੇ ਦੂਜੀ ਅਸੀਂ ਮੰਗ ਕਰਦੇ ਹਾਂ, ਜਿਨ੍ਹਾਂ ਨੂੰ ਇਹ ਕਹਿੰਦੇ ਨੇ ਨਾ ਵੀ ਅਸੀਂ ਪੱਤਰਕਾਰ ਆ, ਦੋ ਤਿੰਨ ਚੈਨਲਾਂ ਦੇ ਨਾਮ ਲੈਂਦੇ ਨੇ, ਮੈਂ ਚਾਹੁੰਦਾ ਵੀ ਉਹ ਅਥਾਰਟੀ ਸਾਨੂੰ ਦੱਸੇ ਵੀ ਇਹਨਾਂ ਕੋਲ ਕੀ ਕੁਆਲੀਫਿਕੇਸ਼ਨ ਆ, ਕੀ ਇਹਨਾਂ ਜਰਨਲਿਜ਼ਮ ਕੀਤੀ ਹੋਈ ਆ, ਕਿਹੜਾ ਇਹਨਾਂ ਕੋਲ ਲਾਇਸੈਂਸ ਆ, ਜਿਹਦੇ ਆਧਾਰ ਤੇ ਆਪਣੇ ਨੂੰ ਪੱਤਰਕਾਰ ਕਹਿੰਦੇ ਨੇ। ਪੱਤਰਕਾਰ ਦਾ ਕੰਮ ਕੀ ਆ? ਇੱਕ ਬੰਦਾ ਨਾਰਮਲ ਗੱਲ ਕਰਦਾ ਆ, ਉਹ ਕਿਸੇ ਵੀ ਮਾਹੌਲ ਦੇ ਵਿੱਚ ਕਿਸੇ ਮੂਡ 'ਚ ਗੱਲ ਕਰ ਸਕਦਾ। ਪੱਤਰਕਾਰ ਦੀ ਡਿਊਟੀ ਬਣਦੀ ਆ ਕਿ ਉਹ ਬੰਦੇ ਦੀ ਅਟੈਂਸ਼ਨ ਸਮਝਣ।
ਉਹ ਬੰਦਾ ਕਿਸ ਟੈਨਸ਼ਨ 'ਚ ਗੱਲ ਕਰ ਰਿਹਾ, ਕਿਸ ਟੈਨਸ਼ਨ ਦੇ ਵਿੱਚ ਆਪਣਾ ਕੋਈ ਬਾਈਟ ਦੇ ਰਿਹਾ, ਤੇ ਉਹ ਚੀਜ਼ ਨੂੰ ਸਪਰੈਡ ਕਰਨ ਲੋਕਾਂ ਦੇ ਵਿੱਚ। ਇੰਟੈਂਸ਼ਨ ਉਹਦੀ ਨਾਰਮਲ ਸੀਗੀ, ਪਰ ਇਹਨਾਂ ਨੇ ਆਪਣੀ TRP ਵਧਾਉਣ ਲਈ, ਆਪਣੇ ਵਿਊ ਵਧਾਉਣ ਲਈ ਤੇ ਨਿਹੰਗ ਸਿੰਘਾਂ ਨੂੰ ਬਦਨਾਮ ਕਰਨ ਲਈ ਇੱਕ ਐਸੀ ਹੈਡਿੰਗ ਬਣਾ ਕੇ ਉਹਦੀ ਵੀਡੀਓ ਚਲਾਈ ਆ, ਜਿਹਦੇ ਨਾਲ ਪੂਰੇ ਸਿੱਖ ਜਗਤ ਦੇ ਵਿੱਚ ਨਿਹੰਗ ਸਿੰਘਾਂ ਦੇ ਵਿੱਚ ਰੋਸ ਆ। ਅਸੀਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਆ ਤੇ ਮੁੜ ਕੇ ਇਹੋ ਜਿਹੇ ਜਿੰਨੇ ਵੀ ਪੱਤਰਕਾਰ ਤੁਰੇ ਫਿਰਦੇ ਨੇ, ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ ਹੈਗਾ, ਆਪਣੇ YouTube ਦੇ ਚੈਨਲ ਬਣਾਈ ਫਿਰਦੇ ਆ, ਕੋਈ ਕੁਆਲੀਫਿਕੇਸ਼ਨ ਨਹੀਂ ਹੈਗੀ, ਕੋਈ ਉਹਨਾਂ ਨੂੰ ਗੱਲ ਕਰਨ ਦਾ ਨਹੀਂ ਪਤਾ ਹੈਗਾ, ਕੁਛ ਉਹਨਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਕਿਵੇਂ ਲੋਕਾਂ ਅੱਗੇ ਪੇਸ਼ ਕਰਨੀ ਹੈ ਖਬਰ, ਤੇ ਇਹੋ ਜਿਹਿਆਂ ਦੇ ਲਾਇਸੈਂਸ ਕੈਂਸਲ ਕਰੇ ਜਾਣ ਤੇ ਇਹਨਾਂ ਨੂੰ ਇਹਨਾਂ ਦੇ ਚੈਨਲਾਂ ਤੋਂ ਬਰਖਾਸਤ ਕੀਤਾ ਜਾਵੇ, ਤਾਂ ਕਿ ਗਾਹਾਂ ਤੋਂ ਕਿਸੇ ਦੀ ਜਾਨ ਦੇ ਉੱਤੇ ਕੋਈ ਐਸੀ ਨੌਬਤ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹਰਪ੍ਰੀਤ ਆ ਜੀ, ਸਿੰਘ ਸਾਹਿਬਾਨ, ਪਿੰਡ ਕੁੱਲੇਵਾਲ ਦਾ ਜੀ। ਉਹ ਕੁਝ ਦਿਨ ਪਹਿਲਾਂ ਆਪਦੇ ਮੰਗ ਪੱਤਰ ਲੈ ਕੇ ਆਏ ਸੀ SDM ਦਫ਼ਤਰ, ਤੇ ਉਸੇ ਦੌਰਾਨ ਹੀ ਮਾਈਕਲ ਪੱਤਰਕਾਰ ਤੇ ਰੌਕੀ ਭਾਰਦਵਾਜ ਵੀ ਉੱਥੇ ਪਹੁੰਚ ਗਏ ਸੀ। ਤੇ ਕੁਛ ਉਹਨੇ ਪ੍ਰਵਾਸੀ ਜਿਹੜੇ ਆਪਣੇ ਬਾਹਰਲੇ ਸਟੇਟ ਦੇ ਰਹਿਣ ਵਾਲੇ ਨੇ ਪਰਿਵਾਰ, ਉਹਨਾਂ ਬਾਰੇ ਬੋਲਦਾ ਸੀ ਵੀ ਜੋ ਗਲਤ ਕੰਮ ਕਰ ਗਿਆ ਜਾਂ ਬਾਹਰਲੇ ਸਟੇਟ ਦੇ ਨੂੰ ਬਾਹਰ ਕੱਢਿਆ ਜਾਵੇ। ਉਹਦੀ ਬਾਈਟ ਕਰ ਲਈ। ਬਾਈਟ ਕਰਨ ਤੋਂ ਬਾਅਦ ਉਹਨੇ ਮਨਾ ਕਰਤਾ ਸੀ ਵੀ ਤੁਸੀਂ ਇਹ ਬਾਈਟ ਸੋਸ਼ਲ ਮੀਡੀਆ ਤੇ ਨਾ ਪਾਓ, ਪਰ ਇਹਨਾਂ ਨੇ ਬਾਈਟ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੱਤੀ। ਸ਼ੇਅਰ ਹੋਣ ਤੋਂ ਬਾਅਦ ਸਾਡੇ ਨੋਟਿਸ ਵਿੱਚ ਆਇਆ ਤਾਂ ਅਸੀਂ ਇਹਨੂੰ ਹਰਪ੍ਰੀਤ ਨੂੰ ਬੁਲਾਇਆ ਤੇ ਇਹਨੂੰ ਪੱਤਰਕਾਰਾਂ ਨੂੰ ਕਹਿ ਕੇ ਡਿਲੀਟ ਕਰਵਾਉਣ ਦੀ ਕੋਸ਼ਿਸ਼ ਕੀਤੀ। ਕਿਹਾ ਸਾਡੇ ਡਿਪਟੀ ਸਾਹਿਬ ਨੇ ਵੀ ਡਿਲੀਟ ਕਰ ਦਿਓ, ਵੀ ਆਪਾਂ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਆ। ਤੇ ਕੁਝ ਚੈਨਲ ਦੇ ਉੱਪਰੋਂ ਡਿਲੀਟ ਕਰਨੀ ਇਹਨਾਂ ਤੋਂ ਰਹਿ ਗਈ, ਜਿਸ ਕਾਰਨ ਕਰਕੇ ਫਿਰ ਇਹ ਆਪਣੇ ਸਿੰਘ ਸਾਹਿਬਾਨ ਜਿਹੜਾ ਹਰਪ੍ਰੀਤ ਸਿੰਘ ਆ, ਉਸ ਲੜੀ ਨੂੰ ਲੈ ਕੇ ਟੈਨਸ਼ਨ ਵਿੱਚ ਆ ਗਿਆ। ਇਸ ਨੇ ਅੱਜ ਸਵੇਰੇ ਜ਼ਹਿਰੀਲੀ ਚੀਜ਼ ਲੈ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਹਸਪਤਾਲ ਪਹੁੰਚ ਗਏ ਸੀ ਮੌਕੇ 'ਤੇ ਤੁਰੰਤ। ਉਹ ਠੀਕ ਠਾਕ ਆ, ਹੁਣ ਖਤਰੇ ਤੋਂ ਬਾਹਰ ਆ। ਅਸੀਂ ਜਿਹੜੇ ਨਾਲ ਦਾ ਸਾਥੀ ਜਸਪ੍ਰੀਤ ਸਿੰਘ ਹੈ, ਉਹਦੀ ਸਟੇਟਮੈਂਟ ਲਿਖੀ ਆ ਤੇ FIR lodge ਕਰ ਦਿੱਤੀ ਆ। ਉਹ ਸਟੇਟਮੈਂਟ ਅਨੁਸਾਰ ਅਸੀਂ 61 ਜੀਵਨ 2 299 ਤੇ 194 BNS ਤਹਿਤ ਮੁਕੱਦਮਾ ਦਰਜ ਕਰ ਦਿੱਤਾ ਜੀ। ਤਫਤੀਸ਼ ਸ਼ੁਰੂ ਕਰ ਲਈ ਹੈ ਜੀ। ਤਫਤੀਸ਼ ਦੌਰਾਨ ਜੋ ਵੀ ਸਹੀ ਸਾਹਮਣੇ ਆਊਗਾ, ਉਸ ਅਨੁਸਾਰ ਅਗਲੀ ਕਾਰਵਾਈ ਕੀਤੀ ਜਾਵੇਗੀ।